ਦਾ ਖਾਲਸਾ ਵਾਹਿਗੁਰੂ ਜੀ ਦੇ ਨਾਮ ਤੇ ਮੇਰੇ ਵੀਰੋ ਮੈਂ ਇੱਕ ਤੁਹਾਡਾ ਛੋਟੀ ਜੀ ਗੱਲ ਕਰਨੀ ਚਾਹਣਾ ਕਿਉਂਕਿ ਮੈਂ ਇਹ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਨੇ ਜੀਤ ਗਿਆ ਜੀ ਦਾ ਸਤਿ ਆਸ ਜੀ ਉਸ ਨੂੰ ਬਾਦਲ ਜਿਹੜੇ ਬਿਆਨ ਸ਼੍ਰੀ ਅਮਰ ਜੋਸ਼ੀ ਜੀ ਦੇ ਗਿਆ ਮੈਂ ਥੋੜੀ ਜੀ ਮਜੀਠੀਆ ਸਾਹਿਬ ਨੂੰ ਇਹ ਚਾਣਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਨੇ ਜੀਤ ਗਿਆ ਜੀ ਹੁਣ ਮਾਦਾ ਰੱਖੋ ਕੰਨਾ ਸੁਣਦਾ ਜਦੋਂ ਤੁਹਾਨੂੰ ਮਜੀਠਿਆ ਦੇ ਗਲੇ ਜੂਪੀ ਦਾ ਬੀਆ ਆਇਆ ਉਦੋਂ ਤਲਬੀਰ ਸਿੰਘ ਬਣ ਕੇ ਸਰਦਾਰ ਸਰਵਨ ਸਿੰਘ ਧੁੰਨੇ ਸਰਦਾਰ ਵਿਕਰਮ ਸਿੰਘ ਮਜੀਠਿਆ ਦੇ ਨੂੰ ਬਣਾਇਆ ਜੂਪੀ ਦੇ ਭਈਏ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਵਿਕਰਮ ਸਿੰਘ ਮਜੀਠਿਆ ਸਰਵਨ ਸਿੰਘ ਧੁੰਨੇ ਨੇ ਤਲਬੀਰ ਸਿੰਘ ਨੇ ਬਣਾਇਆ ਪੂਹੀ ਹਲਕੇ ਦੇ ਬਾਅਦ ਤੇ ਗਏ ਉਹ ਅਸੀਂ ਪਹਿਲਾਂ ਆ ਗਏ ਤੁਸੀਂ ਜਾਏ ਪੋਨੀ ਦੇ ਜਿਲ੍ਹਾ ਇਲੈਕਸ਼ਨ ਚ ਤੇ ਅਸੀਂ ਤੋਂ ਪਹਿਲਾਂ ਸਰਦਾਰ ਬੀਸਾ ਸਿੰਘ ਵਟਵਾ ਦੇ ਨਾਲ ਮੈਂ ਹਾਰੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਮੈਂ ਇਹਨਾਂ ਗੱਲਾਂ ਨਹੀਂ ਪੈਣਾ ਚਾਹੁੰਦਾ ਪਰ ਜੋ ਤੁਸੀਂ ਇਹ ਗੱਲਾਂ ਅੱਜ ਪਰਸੋਂ ਦੀਆਂ ਕਰ ਲੱਗਣਾ ਆਪ ਦੀ ਹਾਰ ਨੂੰ ਦੇਖ ਕੇ ਮੁਖਰਫਦੇ ਜਿਹੜਾ ਬਖਲਾ ਗਿਰੋ ਇਹਦਾ ਨਕਰਸਾ ਵੀ ਜਵਾਬ ਦੇਣਾ ਜੁਗਰੀਆ ਜੇ ਬੰਦਾ ਚੁੱਪ ਕਰ ਜੇ ਤਾਂ ਸਤਿਅਮਈ ਇਨਸਾਨੀ ਦੇ ਹੋ ਕੇ ਕਰੇ ਡਰਤਾ ਮੈਂ ਤੁਹਾਡੇ ਵਾਂਗੂ ਮੈਂ ਆਮ ਹੀ ਕਿਹਨਾਂ ਨਾਲ ਤੁਸੀਂ ਇਹ ਬਹਿਣਾ ਦੀ ਗੱਲ ਸੱਚੀ ਕੀਤੇ ਨਹੀਂ ਕਰਦਾ ਤੁਸੀਂ ਕੱਲ ਤਰਵੰਦੀ ਦਸੰਧਾ ਸਿੰਘ ਪਿੰਡ ਗਏ ਤੁਸੀਂ ਉਹਦੇ ਮਾਈਕ ਦੇ ਵਿੱਚ ਇੱਕ ਵੀਡੀਓ ਸੁਣੇ ਵਿੱਚ ਉਹਨਾਂ ਨੂੰ ਕਿਹਾ ਕਿ ਤੁਰਨਾ ਨਹੀਂ ਇਸਾਨੇ ਸਕਾਇਆ ਇਹ ਵੀ ਗੱਲ ਤੇਰੀ ਭੈਣ ਤੇ ਮੇਰੀ ਭੈਣ ਤੇ ਫਰਕ ਨਹੀਂ ਹੋਣਾ ਚਾਹੀਦਾ ਉਹਨਾਂ ਮਸਾਂ ਦਾ ਖੱਟੇ ਦੇ ਹੈ ਤੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਜੀ ਨੇਰੇ ਨਾਲੋਂ ਤੁਹਾਡੀ ਜ਼ੁਬਾਨ ਜਾਂਦੀ ਨਹੀਂ ਗੱਲੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਉਸ ਮਰਿਆਤਾ ਦੇ ਰਹਿਣ ਚੰਨ ਵਾਲਾ ਦੱਸਦਾ ਹਾਂ ਇਹਦਾ ਵੱਡਾ ਕੱਦ ਇੰਨਾ ਲੰਮਾ ਸੋਨਾ ਕੱਠੇ ਰਹੀ ਤੇ ਗਾਹ ਪੈਣਾ ਪਿਆ ਆਪਾਂ ਮਾਵਾਂ ਪਿਓ ਨਾਲ ਤੇ ਆ ਜੀਏ ਤੂੰ ਮੇਰੀ ਭੈਣ ਦੇ ਘਰ ਜਾਣਾ। ਤੂੰ ਮੇਰੀ ਭੈਣ ਦੇ ਘਰ ਵਿੱਚ ਹਿੰਮਤ ਰੱਖੀ ਤੇ ਮੇਰੇ ਭਾਈ ਦੇ ਸਾਹਮਣੇ ਆ ਆ ਬੋਲ। ਆ ਵੀਡੀਓ ਸੁਣਾ ਕੇ ਆਈ। ਆ ਵੀਡੀਓ ਤੇ ਮੇਰੇ ਭਾਈ ਨੂੰ ਸੁਣਾ ਕੇ ਆਈ। ਮੈਂ ਕਾਹ ਚੁਪ ਰਿਆ ਮੈਂ ਤੇਰੇ ਖਿਲਾਫ ਹੋਦਾਂ ਦਾ ਇਥੋਂ ਜਲਦੀ ਤੋਂ ਨਹੀਂ ਗਿਆ। ਕਿਉਂਕਿ ਜਿਹੜੇ ਘਰ ਤੋਂ ਮੈਨੂੰ ਸੁਣਾ ਭਲਾ ਸੀ ਮੇਰੇ ਨਾਲ ਦੀ ਇੱਜ਼ਤ ਰੱਖੀ। ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ। ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ। 2005 ਤੋਂ ਜਦੋਂ ਦੇ ਅਸੀਂ ਲੱਗੇ ਤੇ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ। ਦੂਜੀ ਗੱਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਤੁਹਾਨੂੰ ਲਿਖ ਦੀ ਮਾਰਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਕੇ ਮੈਂ ਲੱਜੂ ਬੰਦੇ ਤੇ ਹਰ ਭਾਈ ਲਾਲੋ ਉਹ ਇਹ ਪੱਕਾ ਪੱਕਾ ਲਾਓ ਯਕ ਕਾਲਵੇ ਗਿਆ ਸਾਨੂੰ ਜੋ ਪਾਰਾ ਪ੍ਰਬੰਧਕ ਮੈਂ ਜਦੋਂ ਨਾ ਪਰ ਕਾਲੇ ਕੋ ਨਹੀਂ ਲੱਜੂ ਬੰਦੇ ਅਜੇ ਉਹ ਹੋਰ ਜਾਣੇ ਜਿਿਹੋੜੇ ਪੈ ਜੋ ਮਤਲਬ ਸਾਰਿਆਂ ਦੀ ਕਿਤੋਂ ਕਿਨੂੰ ਕਿਨੂੰ ਬਚਾਰੋਗੇ ਹੋਰ ਵੀ ਜਾਏ ਮਹ ਭਾਈ ਲਾਲੋ ਪੱਕਾ ਔਰ ਮੈਂ ਕਹਿੰਦਾ ਕਿ ਸਾਰੇ ਜਾਂਦੇ ਹਲਕੇ ਚਾਹ ਜਿਹੜੇ ਦੁਨੀਆ ਲੋਕ ਸਭਾ ਚ ਖੜਾਰੇ ਇਹਨਾਂ ਦੇ ਵੀ ਦਿਵਾ ਦਿਓ ਜਿਹੜਾ ਚਾਰ ਦਿਨ ਨੂੰ ਰਿਜਲ ਬਣਾ ਤੁਹਾਨੂੰ ਲੱਗੂ ਨਹੀਂ ਜੇ ਲੱਗਣੇ ਲਈ ਤੇ ਪੰਜਾਬ ਤੋਂ ਹੁਣੇ ਬਣਾਉਣੇ ਸ਼ੁਰੂ ਕਰਦੋ ਹੁਣਵਾਈ ਤਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਕਰਪਾਉਂਦਾ ਤੁਸੀਂ ਖੁਸ਼ੀ ਮਨਾਉਣ ਵਾਲੇ ਜੀ ਤੇ ਮਨੋਂ ਤਗੜੇ ਹੋ ਕੇ ਖੁਸ਼ੀ ਸੁਰੇਸ਼ ਕਰਕੇ ਜੋਸ਼ੀ ਸਾਹਿਬ ਮੈਂ ਤੁਹਾਨੂੰ ਵੀ ਮਾੜਾ ਨਹੀਂ ਬੋਲਦਾ ਤੁਸੀਂ ਉਦੋਂ ਮੇਰੇ ਹਲਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਮੁਕਾਸਰਸ਼ ਕਹਿੰਦਾ ਰਿਹਾ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਜੇ ਤੁਵੀ ਉਹ ਕਾਜਪੁਰ ਸਿਗੇ ਐਵੇਂ ਤੁਹਾਨੂੰ ਕਾਜਪੁਰ ਸਕੇ ਲਿਆ ਤੇ ਲੋਕ ਤੁਹਾਨੂੰ ਢਾਇ ਮੰਤਰੀ ਕਹਿੰਦੇ ਤੇ ਜੀ ਆਪਾਂ ਇਹਨਾਂ ਨੂੰ ਵਿਕਾਸ ਕਰਾਇਆ ਤਾਂ ਸਾਰ ਸਾਰ 18 ਫੜਾਈਆਂ ਤੇ ਕਿਉਂ ਹਰ ਦੇ ਰਹੇ ਆਂ ਫੋੜਾ ਜਹਾ ਦੇ ਅੰਦਰ ਵੀ ਝਾਤੀ ਮਾਰੋ ਨਾ ਤਲਬੀਰ ਸਿੰਘ ਤੇਨ ਤੇ ਚਾਰ ਚਾਰ ਹਜ਼ਾਰ ਦੇ ਸ਼ਹਿਰੀ ਹਲਕੇ ਦੇ ਕੱਖ ਕਰਦਾ ਰਸ ਸਿੰਘ ਸਿੰਘ ਦੀਆਂ ਬਾਲਦੀਆਂ ਲਗੀਆਂ ਜਦੋਂ ਉਧਰ ਤਾਂ ਉਥੇ 150 200 ਬੰਦੇ ਨਹੀਂ ਬੈਠਾ ਆਇਆ ਕੁਛ ਝਾੜਿਓ ਕੁਛ ਤੇ ਵੇਦਿਓ ਸੁਣ ਮੇਰੀਆ ਸਾਹਿਬ ਮੈਂ ਤੁਹਾਨੂੰ ਕਿਰਪਾ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਜੇ ਥੋੜਾ ਜਿਆਦਾ ਮੂਰੇ ਕੰਟਰੋਲ ਰੱਖਿਓ ਜੇ ਮੇਰੀ ਮਾਂ ਭੈਣ ਭਾਈ ਕੋਈ ਗੱਲ ਕੀਤੀ ਤੇ ਫਿਰ ਲੈ ਤੋ ਵੀ ਕੋਈ ਮੀਤਨਾ ਜੇ ਰੱਖਿਓ ਕਿਉਂ ਮੈਂ ਤੋ ਕੋ ਮੈਂ ਮੈਨੂੰ ਪਤਾ ਮੈਨੂੰ ਨਹੀਂ ਪਤਾ ਮੈਂ ਆਪਦੀ ਮਾਂ ਭੈਣ ਭਰੇ ਨਹੀਂ ਕਰ ਸਕਦਾ ਜਿੱਦਾਂ ਤੂੰ ਰਾਣੇ ਨੂੰ ਗੁਰਜੀਤ ਨੂੰ ਮੁੱਛਾ ਮੋੜ ਕੇ ਬੁਧਾਸ ਉਹ ਜਿ�ਲਾਬ ਦਿੱਤਾ ਨਾ ਕਿਉਂ ਤੂੰ ਦਾ ਝੂਠਾ ਹੈ ਮੇਰੀ ਮਾਂ ਬਾਰੇ ਤੇ ਤੇਰੀ ਮਾਂ ਬਾਰੇ ਵੀ ਮੇਰੀ ਮਾਂ ਤੇ ਤੇਰੀ ਭੈਣ ਵੀ ਮੇਰੀ ਭੈਣ ਸੋ ਇਸ ਕਰਕੇ ਆਪ ਵੀ ਮर्याਦਾ ਜਿਹੜਾ ਲੈ ਕੇ ਲੱਛ ਲੜੋ ਮੈਂ ਜੀਠੇ ਜਾਵਾਂਗਾ ਹਿੱਟੋਕੇ ਕਿ ਨਾ ਝੋਕੇ ਜਾਵਾਂਗਾ ਤੂੰ ਹੀ ਲਖਣੀ ਕਿ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਿਆ ਤਾਂ ਨਿਕਲਾ ਤੂੰ ਹੀ ਲਖਣੀ ਚ ਦਿਨ ਰਾਤ ਬੱਲੇ ਦਾ ਲਾਉਂਦੇ ਬਣੇ ਹੋਏ ਯਾਰ ਤੁਹਾਡੀ ਪਾਰਟੀ ਆ ਤੁਸੀਂ ਕੰਮ ਕਰਨਾ ਮੈਂ ਆਪਣੀ ਪਾਰਟੀ ਚ ਕੰਮ ਕਰਾਂ ਮੈਂ ਮਜੀਠੇ ਤੂੰ ਮੈਨੂੰ ਕਿੱਥੇ ਲੈ ਜਾਵੇਂਗਾ ਮਜੀਠੇ ਜਾਇਆ ਬਈ ਤੂੰ ਮੈਨੂੰ ਘਰ ਮੇਰੇ ਸਨਾਪ ਲੈ ਤੂੰ ਗਰਨਾਲ ਪਟਿਆਲੇ ਵਾਲਾ ਮੇਰੇ ਘਰ ਕੋ ਆਇਆ ਕਿ ਜੇ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਪੇਸ਼ ਆ ਰਹਿ ਤੇ ਬਾਦਲ ਸਾਹਿਬ ਨੇ ਆਉਣਾ ਤੇ ਇੱਕ ਬੰਨੇ ਤੂੰ ਹੀ ਕਹੀ ਜਾਂਦੇ ਕਿ ਮੁੜੇ ਮੈਂ ਫੋਨ ਕੇ ਉਹਨੂੰ ਜਵਾਬ ਦਿੱਤਾ ਕਿ ਖਬਰਦਾਰ ਮੇਰੀ ਮਾਦਾ ਨਹੀਂ ਕਰ ਖਬਰਦਾਰ ਸਾਡੇ ਦਾ ਸਜੀਵ ਸਿੰਘ ਬਾਦਲ ਜਮ ਜੀਟੀਆ ਹੈ ਤੁਸੀਂ ਪਖਾੜ ਪੜਿਆ ਤੁਸੀਂ 200 ਐਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁਕ ਦੇ ਕਾਉਂਟ ਖੋਲ ਕੇ ਵੇਖ ਲੋ ਵੀਰੋ ਮੈਂ ਉਹਦਾ ਨਲਾਜ ਚੱਲੰਦਿਆਂ ਨਾ ਬੰਦਿਆ ਨਾ ਤੁਸੀਂ ਕੱਢ ਕੇ ਕਿਉਂ ਮੈਂ ਗੜੀਆਂ ਗੜੀਆਂ ਵੀਡੀਓ ਨੂੰ ਦੋਹੀਆਂ ਪਈਆਂ ਮੈਂ ਤੇ ਜਲੀ ਗਿਆ ਜਲੀ ਗਿਆ ਜਿਲੀ ਗਿਆ ਦਵਾਈ ਗਿਆ ਦਵਾਈ ਗਿਆ ਦਵਾਈ ਗਿਆ ਕੋਈ ਮਾਦਾ ਹੰਦਾ ਬਰਦਾਸ਼ਤਾ ਬਹੁਤ ਹੰਦਾ ਕਿ ਮੈਂ ਬਰਦਾਸ਼ਤ